ਅ, ਪਰਿਵਾਰ ਨੂੰ ਮਿਲਣ ਆਏ ਹੋ?
ਇਸ ਵੇਲੇ ਅਸੀਂ ਬਿਆਸ ਪਿੰਡ ਆਦਮਪੁਰ ਹਲਕੇ ਦੇ ਵਿੱਚ ਬਾਪੂ ਜੀ ਫੌਜਾ ਸਿੰਘ ਹੋਣੀ ਜਿਹੜੇ ਸਾਡਾ ਸਾਥ ਛੱਡ ਗਏ, ਵਿਛੋੜਾ ਦੇ ਗਏ, ਉਹਨਾਂ ਦੇ ਘਰ ਮੈਂ ਆਇਆ ਸੀਗਾ। ਉਹਨਾਂ ਦੇ ਪੁੱਤਰ ਦੇ ਨਾਲ ਅਫਸੋਸ ਕਰਨ ਆਇਆ ਸੀਗਾ, ਕਿਉਂਕਿ ਬਾਪੂ ਸਾਡੀ ਕੌਮ ਦਾ, ਪੰਜਾਬ ਦਾ, ਸਿੱਖ ਕੌਮ ਦਾ ਬਹੁਤ ਵੱਡਾ ਸਰਮਾਇਆ ਸੀਗੇ। ਮੈਰਾਥਨ ਦੌੜਾਂ ਦੇ ਵਿੱਚ ਜਿਹੜਾ ਉਹਨਾਂ ਨੇ ਦੁਨੀਆ ਭਰ ਵਿੱਚ ਸਾਡਾ ਨਾਂ ਰੋਸ਼ਨ ਕੀਤਾ, ਉਹਨਾਂ ਨੂੰ ਕਦੀ ਵੀ ਭੁਲਾਇਆ ਨਹੀਂ ਜਾ ਸਕਦਾ। ਤੇ ਮੇਰਾ ਬੜਾ ਕੱਲ੍ਹ ਦਾ ਸਾਡਾ ਮਨ ਖਰਾਬ ਸੀ, ਕੱਲ੍ਹ ਅਸੈਂਬਲੀ ਚੱਲਦੀ ਸੀਗੀ। ਮੈਂ ਜਦੋਂ ਜਲੰਧਰ ਦੀ ਬਾਈ ਇਲੈਕਸ਼ਨ ਸੀਗੀ, ਮੈਂ ਆਦਮਪੁਰ ਹਲਕੇ ਦਾ ਇੰਚਾਰਜ ਸੀਗਾ, ਉਦੋਂ ਮੈਂ ਬਾਪੂ ਜੀ ਦੇ ਢਾਬੇ ਤੋਂ ਕਈ ਵਾਰ ਮਤਲਬ ਜਿਹੜੀ ਰੋਟੀ ਖਾਧੀ ਕਿ ਬਾਪੂ ਦਾ ਢਾਬਾ ਚਲੋ ਇੱਥੋਂ ਖਾਂਦੇ। ਬਾਪੂ ਜੀ ਉਦੋਂ ਇੱਥੇ ਨਹੀਂ ਸੀ, ਉਦੋਂ ਬੜਾ ਮਿਲਣ ਨੂੰ ਦਿਲ ਕਰਦਾ ਸੀਗਾ, ਉਦੋਂ ਕੈਨੇਡਾ ਗਏ ਸੀਗੇ।
ਜੀ।
ਇਸ ਕਰਕੇ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਪੰਜਾਬ ਸਰਕਾਰ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਬਾਪੂ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਾ ਹੈ ਔਰ ਪਰਿਵਾਰ ਨੂੰ ਕਹਿਣਾ ਹੈ ਕਿ ਇਹ ਪਰਿਵਾਰ ਜਿਹੜਾ ਇਹ ਸਾਡੀ ਬਹੁਤ ਵੱਡੀ ਅਮਾਨਤ ਹੈ। ਇਹਨਾਂ ਨੂੰ ਕਦੀ ਵੀ ਕਿਸੇ ਵੀ ਕਿਸਮ ਦੀ ਲੋੜ ਪਵੇ, ਕਦੀ ਵੀ ਕੋਈ ਕਿਸੇ ਕਿਸਮ ਦੀ ਇਹਨਾਂ ਨੂੰ ਲੋੜ ਪਵੇ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ ਉਹ ਹਮੇਸ਼ਾ ਹੀ ਇਹਨਾਂ ਦੇ ਨਾਲ ਰਹੂਗੀ। ਅਸੀਂ ਹਮੇਸ਼ਾ ਹੀ ਇਹਨਾਂ ਦੇ ਨਾਲ ਰਹਾਂਗੇ ਔਰ ਜਿੰਨਾ ਚਿਰ ਤੱਕ ਸਾਡੇ ਸਾਹ ਨੇ ਬਾਪੂ ਜੀ ਨੂੰ ਓਨਾ ਚਿਰ ਤੱਕ ਭੁੱਲਿਆ ਨਹੀਂ ਜਾ ਸਕਦਾ। ਪਰਿਵਾਰ ਬੜਾ ਵੱਡਾ, ਬੜੇ ਹੌਸਲੇ ਵਾਲਾ ਪਰਿਵਾਰ ਹੈ। ਸੋ ਮੈਂ ਮਤਲਬ ਆ ਕੇ ਮੇਰਾ ਮਨ ਦੁਖੀ ਆ ਉੱਦਾਂ, ਪਰ ਸ਼ਾਂਤ ਵੀ ਹੋ ਗਿਆ ਕਿ ਮੈਂ ਉਹਨਾਂ ਦੇ ਪੁੱਤ ਨੂੰ ਮਿਲ ਲਿਆ। ਇੱਕ ਸੌ ਚੌਦਾਂ ਸਾਲ ਦੀ ਉਮਰ ਜਿਹੜੀ ਅੱਜ ਦੇ ਯੁੱਗ ਵਿੱਚ, ਅੱਜ ਦੇ ਯੁੱਗ ਦੇ ਵਿੱਚ ਕੋਈ ਸੱਤਰ ਪਝੱਤਰ ਤੋਂ ਨਹੀਂ ਵੱਧਦਾ।
ਹੂੰ
ਔਰ ਇਹ ਵੀ ਬਹੁਤ ਰੌਚਕ ਗੱਲ ਹੈ ਕਿ ਉਹਨਾਂ ਦੌੜਨਾ ਅੱਸੀ ਸਾਲ ਤੋਂ ਬਾਅਦ ਕੀਤਾ।
ਬਿਲਕੁਲ।
ਮਤਲਬ ਇਹ ਇਹ ਆਪਣੇ ਆਪ ਦੇ ਵਿੱਚ ਰਿਕਾਰਡ ਹੈ ਕਿ ਬੰਦਾ ਦੇਖੋ ਕਿਸ ਮਿੱਟੀ ਦਾ ਬਣਿਆ ਹੋਊਗਾ ਕਿ ਜਿਹਨੇ ਅੱਸੀ ਸਾਲ ਦੀ ਉਮਰ ਤੋਂ ਬਾਅਦ ਦੌੜ ਕੇ ਸਾਡਾ ਨਾਂ ਸਿੱਖ ਕੌਮ ਦਾ, ਆਪਣੇ ਪਰਿਵਾਰ ਦਾ ਤਾਂ ਉਹਨਾਂ ਨੇ ਕੀਤਾ ਹੀ, ਜਲੰਧਰ ਜ਼ਿਲ੍ਹੇ ਦਾ ਤਾਂ ਕੀਤਾ ਹੀ, ਪੰਜਾਬ ਦਾ ਤਾਂ ਕੀਤਾ, ਪਰ ਜਿੱਥੇ ਜਿੱਥੇ ਵੀ ਦੁਨੀਆ ਦੇ ਕਿਸੇ ਹਿੱਸੇ ਦੇ ਸਿੱਖ ਵਸਦਾ, ਸਾਰੀ ਸਿੱਖ ਕੌਮ ਦਾ ਉਹਨਾਂ ਨਾਂ ਰੋਸ਼ਨ ਕੀਤਾ। ਸੋ ਮੇਰਾ ਬਾਪੂ ਜੀ ਨੂੰ ਮੇਰਾ ਸਿਰ ਝੁਕਦਾ, ਮੈਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਆਇਆ ਔਰ ਮੈਂ ਉਹਨਾਂ ਦੇ ਪਰਿਵਾਰ ਦੇ ਨਾਲ ਅਫਸੋਸ ਕਰਦਾ।
ਧਾਲੀਵਾਲ ਸਾਹਿਬ, ਜਿੱਦਾਂ ਕੱਲ੍ਹ ਚੱਬੇਵਾਲ ਸਾਹਿਬ ਆਏ ਸੀ, ਉਹ ਕਹਿੰਦੇ ਸੀ ਇੱਕ ਯਾਦਗਾਰ ਬਣਾਈ ਜਾਏਗੀ ਫੌਜਾ ਸਿੰਘ ਹੋਰਾਂ ਦੇ ਨਾਂ ਤੇ, ਤਾਂ ਕਿ ਆਉਣ ਵਾਲੀ ਪੀੜ੍ਹੀ ਇਸ
आरोपी को पुलिस ने पकड़ लिया है थोड़े ही समय में, आप क्या कहना चाहते हैं?
और पुलिस का बहुत thank you, बहुत बढ़िया, उसको उसको सजा तो मिलनी चाहिए ना। तो पुलिस आरोपी भी हमारे साथ साथ के गांव वाला ही है, वो इधर का नहीं है, पाँच छः किलोमीटर ही है। अगर हमको नहीं पता था, उसको तो पता था ना, वो तो रोज यहाँ से गुजरता ही था ना, तो पहले ही उसको पता था।
जी
तो अब तो
जी उसका फर्ज बनता था जब एक्सीडेंट हुआ है रुकता, उनको हॉस्पिटल लेकर जाता, वो नहीं लेकर गया।
बस बस हाँ
उसके तहत पुलिस ने संगीन मामला जो दर्ज किया है।
हाँ जी हाँ जी, तीन सौ चार किया है।
जी।
तो बाकी तो अब तो पुलिस पुलिस का मेरा तो काम ही नहीं है, अब तो कानून कार्रवाई करेगा, गवर्नमेंट कार्रवाई करेगा, मेरा तो कोई काम नहीं है उसमें।
जी।
अभी आप लोग अभी आए हैं, मेरे को तो मैं तो घर में हूँ, मेरे को तो पता नहीं है क्या हुआ, पुलिस के क्या किया है क्या नहीं किया, तो अभी तो उसका रिमांड लेंगे।
पर उन लोगों को क्या कहना चाहते हैं, अगर एक्सीडेंट होता है तो रुकना चाहिए, मदद करनी चाहिए?
नहीं नहीं, बिल्कुल मदद करेंगे, एक दूसरे की मदद करेंगे तो फिर ही है। अगर शायद गाड़ी की ब्रेक लगाता, रुकता, जब सीनियर सिटीजन है तो तेरे को थोड़ा सा उस बंदे को दिखना चाहिए था ना, बच्चा हो कोई जानवर हो, थोड़ा सा उसने थोड़ी देखना है, थोड़ा जो गाड़ी में बैठा है सौ किलोमीटर पे जाता है उसको तो थोड़ा सा दिखना चाहिए ना। तो गलती की है तो सजा तो मिलनी है, मिलनी चाहिए ना उसको।